ਪੰਜਾਬ ਪੁਲਿਸ ਨੇ ਹੁਣ ਬਿਕਰਮ ਸਿੰਘ Majithia ਦੇ ਇੱਕ ਕਰੀਬੀ ਸਾਥੀ ਨੂੰ ਹਿਰਾਸਤ ਵਿੱਚ ਲੈ ਲਿਆ ਹੈ, ਜੋ ਪਹਿਲਾਂ ਸਰਕਾਰੀ ਗਵਾਹ ਬਣਾ ਕੇ ਪੁਲਿਸ ਉਸ ਦੇ ਕੋਲੋਂ ਗਵਾਹੀਆਂ ਲੈਂਦੀ ਰਹੀ, ਪਰ ਇੱਕੋ ਦਮ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ। ਕੀ ਇਹ ਪੂਰਾ ਮਾਮਲਾ? ਜੋ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਹੁਣ ਛੇ ਦਿਨ ਦਾ ਰਿਮਾਂਡ ਲੈ ਕੇ ਉਸ ਦੇ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ। ਜੋ ਪੰਜਾਬ ਪੁਲਿਸ ਨੇ ਬਿਕਰਮ ਸਿੰਘ Majithia ਦੀ ਜ਼ਮਾਨਤ ਰੋਕਣ ਵਾਸਤੇ ਇਹ ਵੱਡੀ ਕਾਰਵਾਈ ਕੀਤੀ ਹੈ। ਤੁਸੀਂ ਜੁੜਿਓ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਸੋ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਤੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ Majithia ਦੀ ਜ਼ਮਾਨਤ ਰੋਕਣ ਵਾਸਤੇ ਪੰਜਾਬ ਸਰਕਾਰ ਤੇ ਵਿਜੀਲੈਂਸ ਦੇ ਵੱਲੋਂ ਹਰ ਤਰ੍ਹਾਂ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਉਸਦੇ ਕਰੀਬੀਆਂ ਨੂੰ ਹੁਣ ਪੁਲਿਸ ਵੱਲੋਂ ਚੁੱਕ ਕੇ ਉਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਸ ਲਈ ਅੱਜ ਵੱਡੀ ਕਾਰਵਾਈ ਕੀਤੀ ਹੈ ਵਿਜੀਲੈਂਸ ਪੰਜਾਬ ਪੁਲਿਸ ਨੇ। ਬਿਕਰਮ ਸਿੰਘ Majithia ਦੇ ਕਰੀਬੀ ਸਾਥੀ ਨੂੰ ਜੋ ਹੁਣ ਹਿਰਾਸਤ ਵਿੱਚ ਲਿਆ ਹੈ, ਉਸ ਦੇ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ। ਇਸ ਤੋਂ ਪਹਿਲਾਂ ਉਹਨਾਂ ਦੇ ਸਾਲਾ ਗਜਪਤ ਸਿੰਘ ਗਰੇਵਾਲ ਨੂੰ ਵੀ ਜੋ ਸੰਮਣ ਜਾਰੀ ਕੀਤੇ ਗਏ ਸੀ, ਉਸ ਦੇ ਗ੍ਰਿਫਤਾਰੀ ਵਾਰੰਟ ਜਾਰੀ ਕਰਨ ਤੋਂ ਬਾਅਦ ਜੋ ਉਹ ਗ੍ਰਿਫਤਾਰ ਨਹੀਂ ਕੀਤੇ ਜਾ ਸਕੇ ਔਰ ਉਹਨਾਂ ਦੇ ਖਿਲਾਫ ਅੱਜ ਅਦਾਲਤ ਵਿੱਚ ਅਰਜ਼ੀ ਦਾਇਰ ਕੀਤੀ ਗਈ ਉਹਨਾਂ ਨੂੰ ਭਗੌੜਾ ਐਲਾਨਣ ਵਾਸਤੇ। ਸੋ ਵਿਜੀਲੈਂਸ ਨੇ ਅੱਜ ਦੋ ਵੱਡੀਆਂ ਕਾਰਵਾਈਆਂ ਕਰਦੇ ਹੋਏ ਬਿਕਰਮ Majithia ਦੀ ਜ਼ਮਾਨਤ ਨੂੰ ਰੋਕਣ ਵਾਸਤੇ ਇਹ ਕਾਰਵਾਈ ਕੀਤੀ ਹੈ। ਸੋ ਬਿਕਰਮ Majithia ਦੇ ਸ਼ਿਕੰਜਾ ਕੱਸਣ ਲਈ ਲਗਾਤਾਰ ਜੋ ਉਹਨਾਂ ਦੇ ਵੱਲ ਉਹਨਾਂ ਦੇ ਕਰੀਬੀਆਂ ਦੇ ਉੱਪਰ ਇਹ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਮਾਮਲੇ ਵਿੱਚ ਦੋ ਵੱਡੇ ਘਟਨਾਕ੍ਰਮ ਜਿਹੜੇ ਅੱਜ ਸਾਹਮਣੇ ਆਏ ਨੇ। ਇੱਕ ਪਾਸੇ Majithia ਦੇ ਕਰੀਬੀ ਸਾਥੀ ਹਰਪ੍ਰੀਤ ਗੁਲਾਟੀ ਨੂੰ ਜੋ ਵਿਜੀਲੈਂਸ ਨੇ ਅੱਜ ਗ੍ਰਿਫਤਾਰ ਕੀਤਾ ਹੈ, ਪੁਲਿਸ ਰਿਮਾਂਡ ਹਾਸਲ ਕਰਨ ਵਾਸਤੇ ਅਦਾਲਤ ਵਿੱਚ ਪੇਸ਼ ਕਰਕੇ ਛੇ ਦਿਨ ਦਾ ਰਿਮਾਂਡ ਜੋ ਅਦਾਲਤ ਵੱਲੋਂ ਦਿੱਤਾ ਗਿਆ ਹੈ ਉਸ ਦੇ ਸਾਥੀ ਦੇ ਉੱਪਰ, ਜਿਸ ਦੇ ਉੱਪਰ ਵੱਡੇ ਦੋਸ਼ ਲੱਗੇ ਨੇ ਕਿ ਜੋ ਬਿਕਰਮ ਸਿੰਘ Majithia ਦੇ ਨਾਲ ਮਿਲ ਕੇ ਗੈਰ ਕਾਨੂੰਨੀ ਢੰਗ ਨਾਲ ਉਸਨੇ ਜਾਇਦਾਦ ਬਣਾਈ ਹੈ। ਸੋ ਜਦੋਂ ਕਿ ਦੂਜੇ ਪਾਸੇ Majithia ਦੇ ਸਾਲੇ ਗਜਪਤ ਸਿੰਘ ਗਰੇਵਾਲ ਨੂੰ ਭਗੌੜਾ ਐਲਾਨਣ ਵਾਸਤੇ ਅੱਜ ਆਪਣੇ ਅਦਾਲਤ ਵਿੱਚ ਪਟੀਸ਼ਨ ਦਾਇਰ ਕੀਤੀ ਹੈ ਵਿਜੀਲੈਂਸ ਨੇ। ਸੋ ਵਿਜੀਲੈਂਸ ਬਿਊਰੋ ਨੇ ਐਤਵਾਰ ਨੂੰ Majithia ਦੇ ਕਰੀਬੀ ਹਰਪ੍ਰੀਤ ਗੁਲਾਟੀ ਨੂੰ ਗ੍ਰਿਫਤਾਰ ਕਰਕੇ ਅਦਾਲਤ ਵਿੱਚ ਪੇਸ਼ ਕੀਤਾ। ਅਦਾਲਤ ਨੇ ਉਸ ਨੂੰ ਛੇ ਦਿਨ ਦਾ ਪੁਲਿਸ ਰਿਮਾਂਡ ਦੇ ਦਿੱਤਾ। ਹਰਪ੍ਰੀਤ ਤੇ ਦੋਸ਼ ਹੈ ਕਿ ਉਸਨੇ ਵੱਖ-ਵੱਖ ਸ਼ਰਾਬ ਵਿਕਰੇਤਾ ਕੰਪਨੀਆਂ ਰਾਹੀਂ ਪੈਸੇ ਦਾ ਲੈਣ ਦੇਣ ਕੀਤਾ ਅਤੇ ਇਸ ਰਾਹੀਂ Majithia ਨਾਲ ਮਿਲ ਕੇ ਸ਼ਿਮਲਾ ਤੇ ਦਿੱਲੀ ਦੇ ਵਿੱਚ ਕਈ ਸ਼ਹਿਰਾਂ ਵਿੱਚ ਗੈਰ ਕਾਨੂੰਨੀ ਜਾਇਦਾਦਾਂ ਖਰੀਦੀਆਂ, ਜੋ ਬਿਕਰਮ ਸਿੰਘ Majithia ਦੇ ਨਾਲ ਮਿਲ ਕੇ ਇਹ ਸਾਰੀ ਕਾਰਵਾਈ ਕੀਤੀ ਗਈ।
ਮੋਹਾਲੀ ਅਦਾਲਤ ਵਿੱਚ ਵਿਜੀਲੈਂਸ ਬਿਊਰੋ ਨੇ ਸ਼ਨੀਵਾਰ ਨੂੰ Majithia ਦੇ ਸਾਲੇ ਗਜਪਤ ਸਿੰਘ ਗਰੇਵਾਲ ਦੇ ਖਿਲਾਫ ਭਗੌੜਾ ਐਲਾਨ ਦੇਣ ਲਈ ਇੱਕ ਅਰਜ਼ੀ ਦਾਇਰ ਕੀਤੀ, ਜਿਸ ਤੇ ਐਤਵਾਰ ਨੂੰ ਸੁਣਵਾਈ ਹੋਈ। ਵਿਜੀਲੈਂਸ ਨੇ ਦੱਸਿਆ ਕਿ ਪੰਦਰਾਂ ਨਵੰਬਰ ਨੂੰ ਅਦਾਲਤ ਵੱਲੋਂ ਜਾਰੀ ਕੀਤੇ ਗਏ ਗੈਰ ਜ਼ਮਾਨਤੀ ਵਾਰੰਟ ਉਨੱਤੀ ਨਵੰਬਰ ਤੱਕ ਵਾਪਸ ਕਰ ਦਿੱਤੇ ਗਏ ਹਨ। ਅਦਾਲਤ ਨੇ ਗਜਪਤ ਸਿੰਘ ਗਰੇਵਾਲ ਜੋ ਉਸਦੇ ਵਕੀਲ ਤੋਂ ਜਵਾਬ ਮੰਗਿਆ ਕਿ ਜੇ ਸੋਮਵਾਰ ਨੂੰ ਜਵਾਬ ਨਾ ਦਿੱਤਾ ਗਿਆ ਤਾਂ ਉਸ ਨੂੰ ਭਗੌੜਾ ਐਲਾਨ ਦੇਣ ਦੀ ਕਾਰਵਾਈ ਸ਼ੁਰੂ ਹੋ ਜਾਵੇਗੀ, ਉਸ ਨੂੰ ਪੀਓ ਐਲਾਨ ਦਿੱਤਾ ਜਾਵੇਗਾ। ਸੋ ਗ੍ਰਿਫਤਾਰ ਕੀਤੇ ਗਏ Majithia ਦੇ ਕਰੀਬੀ ਹਰਪ੍ਰੀਤ ਗੁਲਾਟੀ ਦੇ ਵਕੀਲ ਨੇ ਅਦਾਲਤ ਵਿੱਚ ਦਲੀਲ ਦਿੰਦਿਆਂ ਕਿਹਾ ਕਿ Majithia ਤੇ ਦਰਜ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਵਿੱਚ ਹਰਪ੍ਰੀਤ ਨੂੰ ਪਹਿਲਾਂ ਸਰਕਾਰੀ ਗਵਾਹ ਬਣਾਇਆ ਗਿਆ ਸੀ, ਪਰ ਜਦੋਂ ਉਸਨੇ ਮੌਜੂਦਾ ਸਰਕਾਰ ਦੇ ਮੁਤਾਬਕ ਬਿਆਨ ਨਹੀਂ ਦਿੱਤੇ ਤਾਂ ਉਸ ਦੇ ਉੱਪਰ ਮੁਕੱਦਮਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਵਕੀਲ ਨੇ ਅਦਾਲਤ ਨੂੰ ਵਿਜੀਲੈਂਸ ਬਿਊਰੋ ਦੇ ਜਵਾਬ ਮੰਗਣ ਦੀ ਅਪੀਲ ਕੀਤੀ ਕਿ ਉਹ ਆਪਣੇ ਹੀ ਗਵਾਹ ਨੂੰ ਕਿਵੇਂ ਝੂਠੇ ਮੁਕੱਦਮੇ ਵਿੱਚ ਫਸਾ ਕੇ ਗ੍ਰਿਫਤਾਰ ਕਰ ਸਕਦੀ ਹੈ। ਇਸ ਦੇ ਜਵਾਬ ਵਿੱਚ ਵਿਜੀਲੈਂਸ ਬਿਊਰੋ ਨੇ ਦਲੀਲ ਦਿੱਤੀ ਕਿ ਜਦੋਂ ਜਾਂਚ ਦੌਰਾਨ ਹਰਪ੍ਰੀਤ ਸਿੰਘ ਦੀ ਭੂਮਿਕਾ ਸ਼ੱਕੀ ਪਾਈ ਗਈ ਹੈ। ਬਿਊਰੋ ਨੇ ਦੱਸਿਆ ਕਿ ਦੋ ਹਜ਼ਾਰ ਸੱਤ ਵਿੱਚ ਹਰਪ੍ਰੀਤ ਤੇ ਅਮਰਪ੍ਰੀਤ ਗੁਲਾਟੀ ਕਾਰ ਐਕਸਰਸਾਈਜ਼ ਦਾ ਕੰਮ ਕਰਦੇ ਸਨ, ਪਰ Majithia ਨਾਲ ਨੇੜਤਾ ਕਰਕੇ ਅਕਾਲੀ ਦਲ ਦੀ ਸਰਕਾਰ ਵਿੱਚ ਸ਼ਰਾਬ ਦਾ ਕਾਰੋਬਾਰ ਉਹਨਾਂ ਨੇ ਸ਼ੁਰੂ ਕੀਤਾ, ਜਿਸ ਰਾਹੀਂ ਉਹਨਾਂ ਨੇ Majithia ਨੂੰ ਸਮੇਂ-ਸਮੇਂ ਤੇ ਪੈਸੇ ਮੁਹੱਈਆ ਕਰਵਾਏ ਤੇ ਉਹਨਾਂ ਰਾਹੀਂ ਜੋ ਸ਼ਿਮਲਾ ਤੇ ਦਿੱਲੀ ਦੇ ਵਿੱਚ ਉਹਨਾਂ ਨੇ ਜਾਇਦਾਦਾਂ ਬਣਾਈਆਂ, ਉਹ ਗੈਰ ਕਾਨੂੰਨੀ ਜਾਇਦਾਦਾਂ ਨੇ, ਜਿਸ ਕਰਕੇ ਹੁਣ Majithia ਦੇ ਨਾਲ ਉਹਨਾਂ ਦੇ ਸਾਥੀਆਂ ਦਾ ਨਾਲ ਨਾਮ ਸਾਹਮਣੇ ਆਇਆ ਹੈ, ਜੋ ਹੁਣ ਹਰਪ੍ਰੀਤ ਗੁਲਾਟੀ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ, ਛੇ ਦਿਨ ਦਾ ਰਿਮਾਂਡ ਲਿਆ ਗਿਆ, ਜੋ ਉਸ ਤੋਂ ਬਾਅਦ ਜੋ ਬਿਕਰਮ ਸਿੰਘ Majithia ਦੇ ਖਿਲਾਫ ਉਹਨਾਂ ਦੇ ਕੋਲੋਂ ਬਿਆਨ ਲਏ ਜਾਣਗੇ ਔਰ ਬਿਕਰਮ ਸਿੰਘ Majithia ਦੀ ਜਿਹੜੀ ਦਸ ਦਸੰਬਰ ਨੂੰ ਉਹਨਾਂ ਦੇ ਕੇਸ ਦੇ ਉੱਪਰ ਸੁਣਵਾਈ ਹੋਣੀ ਹੈ, ਜੋ ਉਹਨਾਂ ਦੇ ਅਦਾਲਤ ਵੱਲੋਂ ਫੈਸਲਾ ਰਾਖਵਾਂ ਰੱਖਿਆ ਗਿਆ ਉਹਨਾਂ ਦੀ ਜ਼ਮਾਨਤ ਲਈ। ਹੁਣ ਵਿਜੀਲੈਂਸ ਦੇ ਵੱਲੋਂ ਇਹ ਨਵੇਂ ਹੱਥਕੰਡੇ ਅਪਣਾਏ ਗਏ ਨੇ, ਜੋ ਗਜਪਤ ਸਿੰਘ ਗਰੇਵਾਲ ਜਿਹੜੇ ਉਹਨਾਂ ਦੇ ਸਾਲਾ ਨੇ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਵੇਗਾ। ਔਰ ਅੱਜ ਜੋ ਹਰਪ੍ਰੀਤ ਗੁਲਾਟੀ ਦੇ ਕੋਲੋਂ ਹੁਣ ਕੀ ਕੁਛ ਪੁੱਛਦੀ ਹੈ ਸੀ ਜਿਹੜੇ ਕਿ ਵਿਜੀਲੈਂਸ, ਔਰ ਉਹਨਾਂ ਦੇ ਨਾਲ ਜੋ ਬਿਕਰਮ ਸਿੰਘ Majithia ਦੀ ਜ਼ਮਾਨਤ ਰੁਕ ਸਕੇਗੀ ਜਾਂ ਬਿਕਰਮ ਸਿੰਘ Majithia ਨੂੰ ਅਦਾਲਤ ਵੱਲੋਂ ਦਸ ਦਸੰਬਰ ਨੂੰ ਜ਼ਮਾਨਤ ਦੇ ਦਿੱਤੀ ਜਾਵੇਗੀ, ਇਹ ਤਾਂ ਹੁਣ ਦਸ ਦਸੰਬਰ ਨੂੰ ਪਤਾ ਲੱਗੇਗਾ, ਪਰ ਵਿਜੀਲੈਂਸ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ ਅੱਜ।